ਬਸ ਥੋੜਾ ਜਿਹਾ ਛੋਟਾ।
ਠੀਕ ਹੈ, ਹੋਰ ਕਿੱਦਾਂ?
ਹੋਰ ਵੀ ਆ ਜਾਏਗਾ ਰੈਕ, ਕਦੋਂ ਇਦਾਂ ਦੀ ਗੱਲ ਨਹੀਂ ਹੈ, ਕਦੋਂ ਇਦਾਂ ਨਹੀਂ ਹੁੰਦਾ ਵੀ ਆਪਣੇ ਸੀਐਮਡੀ ਤਾਂ ਹੈ ਨਹੀਂ ਉਹਦੇ ਬਾਅਦ। ਮੈਂ ਕਿਹਾ ਡੀ ਸਾਹਿਬ ਨੂੰ ਬੁਲਾਓ, ਇੱਦਾਂ ਸਾਰਾ ਇੰਨਾ
ਹੈਲੋ,
ਇਹ ਵੀ ਮੁੱਖ ਮੰਤਰੀ ਡਿਸੀਜਨ ਹੈ, ਮੁੱਖ ਮੰਤਰੀ
ਮੈਂ ਕਿਹਾ ਇੱਥੇ ਰਾਣਾ ਜੀ ਵੀ ਖੜੇ ਆ, ਸਾਰੇ ਇਕੱਠੇ ਹੋਏ ਆ, ਆ ਜਾਓ ਹੁਣ, ਆ ਜਾਓ ਫਿਰ।
ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਰ ਰਹੇ ਹੋ ਰੇਲਵੇ?
ਦੇਖੋ, ਮਾਮਲਾ ਇਹ ਬਹੁਤ ਗੰਭੀਰ ਹੈ। ਲੰਮੇ ਸਮੇਂ ਤੋਂ ਤਾਂ ਸ਼ਾਰਟੇਜ ਜਿਹੜੀ ਹਰ ਵਾਰ ਯੂਰੀਆ ਦੀ ਡਾਏ ਦੀ ਆ ਰਹੀ ਆ, ਤੇ ਐਤਕੀ ਜਿਹੜੀ ਜ਼ਿਆਦਾ ਸ਼ਾਰਟੇਜ ਆ ਗਈ ਆ, ਤੇ ਕਾਫੀ ਏਰੀਆ ਜੇ ਹੜ੍ਹ ਹੜ੍ਹ ਨੇ ਵੀ ਮਾਰਿਆ ਆ, ਤਾਂ ਵੀ ਜਿਹੜੀ ਸ਼ਾਰਟੇਜ ਆ ਰਹੀ ਆ। ਔਰ ਹੁਣ ਸਾਡੇ ਖਾਦ ਅਸੀਂ ਤਸੱਲੀ ਬਖਸ਼ ਸਾਨੂੰ ਆਉਂਦੀ ਆ ਖਾਦ, ਕੋਈ ਗੱਲ ਨਹੀਂ, ਪਰ ਇੱਥੋਂ ਖਦਸ਼ਾ ਇਹ ਆ ਵੀ ਜਿੰਨੀ ਖਾਦ ਸਾਨੂੰ ਅੱਜ ਆਈ ਆ, ਉਹਦੇ ਚੋਂ ਵੱਡਾ ਹਿੱਸਾ ਉੱਪਰਲੀ ਸਰਕਾਰ ਦੇ ਕਹਿਣ ਤੇ ਰੋਪੜ ਨੂੰ ਦਿੱਤਾ ਜਾ ਰਿਹਾ। ਰੋਪੜ ਵਾਲੇ ਸਾਡੇ ਦੁਸ਼ਮਣ ਨਹੀਂ ਹੈਗੇ। ਅਸੀਂ ਕਹਿੰਦੇ ਆ ਵੀ ਰੋਪੜ ਦਾ ਇੱਕ ਰੈਕ ਹੋਰ ਲੱਗ ਜਵੇ, ਰੋਪੜ ਵਾਲੇ ਆਪਣਾ ਰੈਕ ਨਵੇਂ ਸ਼ਹਿਰ ਦੇ ਸਟੇਸ਼ਨ ਤੇ ਲਵਾ ਲੈਣ। ਇਹ ਕਿਹੜਾ ਸਾਡੇ ਸਟੇਸ਼ਨ ਪੇ ਦਾ ਆ? ਸਾਰਿਆਂ ਦਾ, ਹਿੰਦੁਸਤਾਨ ਸਾਰਿਆਂ ਦਾ ਹੀ ਆ। ਪਰ ਇਹ ਗੱਲ ਨਾਲ ਹੈਗੀ ਆ ਵੀ ਜਿੰਨਾ ਚਿਰ ਨਵਾਂ ਸ਼ਹਿਰ ਜ਼ਿਲ੍ਹੇ ਦੀ ਡਿਮਾਂਡ ਨਹੀਂ ਪੂਰੀ ਹੁੰਦੀ, ਨਵਾਂ ਸ਼ਹਿਰ ਮੁੜ ਕੇ ਮੂੰਹ ਚੱਕ ਚੱਕ ਕੇ ਉੱਪਰ ਨੂੰ ਦੇਖੇ ਵੀ ਮੈਨੂੰ ਕਿੱਥੋਂ ਖਾਦ ਮਿਲਣੀ ਆ। ਜ਼ਿਆਦਾ ਕੋਈ ਜ਼ਿੰਮੇਵਾਰ ਅਫਸਰ ਆਵੇ ਇੱਥੇ, ਉਹ ਸਾਨੂੰ ਇਹ ਵਿਸ਼ਵਾਸ ਦਵਾਵੇ ਵੀ ਜੇ ਅਸੀਂ ਅੱਜ ਦਿੱਤੀ ਆ ਉਹਨਾਂ ਨੂੰ, ਕੱਲ੍ਹ ਨੂੰ ਅਸੀਂ ਖਾਦ ਤੁਹਾਨੂੰ ਲਿਆ ਕੇ ਦੇ ਦਿਆਂਗੇ ਤੇ ਅਸੀਂ ਆਪਣੇ ਆਪਣੇ ਘਰਾਂ ਨੂੰ ਚੱਲ ਜਾਣਾ ਆ, ਜੇ ਸਾਨੂੰ ਖਾਦ ਮਿਲ ਜਾਂਦੀ ਆ। ਦੇਖੋ, ਫਸਲ ਹੁਣ ਹੈਗੀ ਆ ਬਹੁਤ, ਐਤਕੀ ਗਿੱਲ ਜਿਹੜੀ ਆ ਮੀਂਹਾਂ ਕਰਕੇ ਬਣੀ ਓ ਆ, ਲੋਕਾਂ ਨੇ ਸਾਰਿਆਂ ਨੇ ਗਿੱਲ ਦੱਬ ਦਿੱਤੀ ਆ ਤੇ ਕਣਕ ਦੀ ਬਿਜਾਈ ਜਿਹੜੀ ਆ ਸ਼ੁਰੂ ਆ ਲਗਭਗ, ਤੇ ਇਸ ਵੇਲੇ ਜਿਹੜੀ ਖਾਦ ਆ ਵੱਖ ਜਾਣੀ, ਲੋਕਾਂ ਦਾ ਦਿਲ ਧੜਕਦਾ ਆ। ਖਾਦ ਤੇ ਬਿਨਾਂ ਜਿਹੜਾ ਡਾਏ ਤੇ ਬਿਨਾਂ ਕਣਕ ਦਾ ਹੋਣਾ ਲ- ਮੁਸ਼ਕਲ ਹੈ। ਨਾਲ ਦੀ ਨਾਲ ਆਲੂ ਆ, ਮਟਰ ਲੱਗ ਰਹੇ ਆ, ਸਬਜ਼ੀ ਲੱਗ ਰਹੀ ਸਾਰੀ, ਤੇ ਖਾਦ ਦੀ ਬਹੁਤ ਡਿਮਾਂਡ ਹੈ। ਉਹਦੇ ਲਈ ਸਾ- ਅਸੀਂ ਚਾਹੁੰਦੇ ਆ ਵੀ ਜਿਹੜਾ ਨਵਾਂਸ਼ਹਿਰ ਪ੍ਰਸ਼ਾਸਨ ਹੈ, ਅਸੀਂ ਸਵੇਰ ਦਾ ਉਹਨਾਂ ਨੂੰ ਫੋਨਾਂ ਰਾਹੀਂ ਇਹ ਸੁਚੇਤ ਕਰ ਦਿੱਤਾ ਸੀਗਾ ਵੀ ਤੁਹਾਡੇ ਗਲ ਪੈਣਾ ਅਸੀਂ ਸਾਰਿਆਂ ਨੇ ਆ ਕੇ, ਜੇ ਤੁਸੀਂ ਇਹ ਨਹੀਂ ਰੋਕਦੇ ਤਾਂ ਤੁਹਾਡੇ ਗਲ ਹੀ ਪੈਣਾ ਆ, ਚਾਹੇ ਉਹ ਇੱਥੇ ਦਾ ਡੀਸੀ ਹੋਵੇ, ਇੱਥੇ ਦਾ ਹੋਰ ਪ੍ਰਸ਼ਾਸਨ ਹੋਵੇ, ਉਹਨਾਂ ਦੇ ਗਲ ਹੀ ਪਵਾਂਗੇ ਆਪਾਂ।
ਹੁਣ ਕਿੰਨਾ ਖਾਦ ਮਿਲਿਆ ਆਪਾਂ ਨੂੰ ਜੀ ਅੱਜ?
ਹਲੇ ਤਾਂ ਸਾਨੂੰ ਜਿਹੜੇ ਉਹ ਮ- ਮਤਲਬ ਸਾਡਾ ਜਿਹੜਾ ਇੱਥੇ ਦਾ ਇਹ ਡੀਐਮ ਹੈ, ਉਹ ਡਿਮਾਂਡ ਕਰਦਾ ਵੀ ਮੈਨੂੰ ਇਕਹੱਤਰ ਤੇ ਪਝੱਤਰ ਟਰੱਕ ਚਾਹੀਦੇ ਆ, ਤੇ ਉਹਦੇ ਚੋਂ ਮੈਂ ਦੱਸਦਾ ਮੈਨੂੰ ਹਜੇ ਪੰਦਰਾਂ ਕੁ ਮਿਲੇ ਆ ਲਗਭਗ ਬਈ।
ਹੂੰ।
ਬਾਕੀ ਹਜੇ ਕਿ- ਫਿਰ ਹੁਣ ਅਸੀਂ ਜੇ ਕਿਸੇ ਦੇ ਯਕੀਨ ਤੇ ਕਹਿ ਵੀ ਲਈਏ ਤਾਂ ਇੰਨੇ ਟਰੱਕ ਕਿੱਦਾਂ ਪੂਰੇ ਹੋ ਜਾਊਗੇ? ਕਿਸੇ ਢੰਗ ਨਾਲ ਤਾਂ ਹੋਊਗੇ ਨਾ।
ਉਹ ਬਲਾਚੌਰ ਨੂੰ ਮਿਲਿਆ, ਨਵਾਂ ਨੂੰ,
ਹਾਂ, ਬ- ਬਲਾਚੌਰ ਦੇ ਅਸੀਂ ਕਿਹੜਾ ਸਾਡਾ ਇੱਥੇ ਜ਼ਿਲ੍ਹੇ ਵਾਲਾ ਆ, ਉਹਦਾ ਨਹੀਂ ਸਾਡਾ ਕੋਈ ਰੌਲਾ। ਉਹਦਾ ਹੁਣ ਜ਼ਿਲ੍ਹੇ ਨੂੰ ਤਾਂ ਜਾਣਾ ਹੀ ਆ ਨਾ ਕਿ- ਕਿਤੇ ਨਾਲ। ਹੁਣ ਜਿਹਨਾਂ ਦੀ ਡਿਮਾਂਡ ਹੋਊਗੀ ਪਹਿਲਾਂ, ਜੇ ਨਵੇਂ ਸ਼ਹਿਰ ਨੂੰ ਪਹਿਲਾਂ ਮਿਲ ਗਈ ਹੋਊਗੀ, ਬਲਾਚੌਰ ਨੂੰ ਅੱਜ ਦੇ ਰਹੇ ਆ, ਇਦਾਂ ਹੀ ਹੋਰ ਮਿ- ਸਾਰਿਆਂ ਨੂੰ ਮਿਲੀ ਜਾਣੀ ਆ। ਪਰ ਗੱਲ ਤਾਂ ਇਹ ਆ ਵੀ ਜਿਹੜੀ ਰੋਪੜ ਨੂੰ ਕੱਟ ਕੇ ਲੈ ਕੇ ਜਾ ਰਹੇ ਆ, ਉਹ ਸਪੈਸ਼ਲ ਵਾ, ਉਹ ਮੰਤਰੀ ਮੰਡਲ ਦਾ ਉੱਤੋਂ ਤੋਂ ਸੀਐਮ ਦਾ ਜਿਹੜਾ ਫੈ- ਮੈਨੂੰ ਲੱਗਦਾ ਕੋਈ ਇਦਾਂ ਹੋਈ ਹੋਊ।
ਅਗਲੀ ਡਿਮਾਂਡ ਕੀ, ਰਣਨੀਤੀ ਕੀ ਹੋਏਗੀ ਹੁਣ?
ਰਣਨੀਤੀ ਇਹ ਆ ਸਾਡੀ, ਜੇ ਇਹਦਾ ਪ੍ਰਸ਼ਾਸਨ ਦਾ ਕੋਈ ਆਣਾ ਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੱਡੇ ਪੱਧਰ ਤੇ ਆਪਣੇ ਬੰਦਿਆਂ ਨੂੰ ਇਕੱਠੇ ਕਰਕੇ ਤਾਂ ਇਹ ਆਪਾਂ ਇਹ ਇਹ ਰੋਕਾਂਗੇ ਨਾ।
ਠੀਕ। ਹਾਂ, ਸੁਣਦੇ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਣਕ ਦੀ ਬਿਜਾਈ ਦਾ ਸੀਜ਼ਨ ਜਿਹੜਾ ਅੱਜ ਸ਼ੁਰੂ ਹੋ ਗਿਆ, ਇਹ ਸਾਰੇ ਪੰਜਾਬ 'ਚ ਸ਼ੁਰੂ ਹੈ। ਇੱਕ ਤਾਂ ਪਹਿਲਾਂ ਹੜ੍ਹਾਂ ਦੇ ਕਰੋਪੀ ਨੇ ਜਿਹੜਾ ਨੁਕਸਾਨ ਕਰਤਾ ਕਿਸਾਨੀ ਦਾ ਆ, ਦੂਜਾ ਜਿਹੜਾ ਹੁਣ ਜੇ ਡਾਇਆ ਨਹੀਂ ਮਿਲਦਾ ਸਮੇਂ ਸਿਰ ਤਾਂ ਕਣਕ ਦੀ ਬਿਜਾਈ ਡਾਏ ਤੋਂ ਬਿਨਾਂ ਅਸੰਭਵ ਹੈ। ਤੇ ਸਾਡੀ ਜਿਹੜੀ ਜ਼ਮੀਨ ਹੈ, ਉਹਨੂੰ ਖਾਦ ਜ਼ਰੂਰੀ ਹੈ। ਜਿਹੜੇ ਸਾਡੇ ਬੀਜ ਆਉਂਦੇ ਹੈ, ਉਹਨਾਂ ਦੇ ਲਈ ਜੇ ਅਸੀਂ ਖਾਦ ਨਹੀਂ ਪਾਉਂਦੇ ਤਾਂ ਜਿਹੜੀ ਕਣਕ ਦੀ ਪੈਦਾਵਾਰ ਹੈ ਬਹੁਤ ਹੀ ਘਟ ਜਾਣੀ ਹੈ, ਜਿਹਦੇ ਨਾਲ ਸਾਡੇ ਟੀਚੇ ਵੀ ਨਹੀਂ ਪੰਜਾਬ ਦੇ ਪੂਰੇ ਹੋਣੇ। ਜਿੱਥੇ ਸਾਨੂੰ ਕਿਸਾਨੀ ਨੂੰ ਘਾਟਾ ਪੈਣਾ, ਉੱਥੇ ਸਰਕਾਰ ਦਾ ਟੀਚਾ ਵੀ ਨਹੀਂ ਪੂਰਾ ਹੋਣਾ। ਇਸ ਕਰਕੇ ਕਿਸਾਨੀ ਜਿਹੜੀ ਬਹੁਤ ਫਿਕਰਮੰਦ ਹੈ। ਸਵੇਰ ਤੋਂ ਹੀ ਸਾਰੇ ਜ਼ਿਲ੍ਹੇ ਦੇ ਕਿਸਾਨ ਜਿਹੜੇ ਆ, ਉਹ ਫੋਨਾਂ ਤੇ ਪੁੱਛ ਰਹੇ ਆ ਵੀ ਜਿਹੜਾ ਰੈਕ ਲੱਗਿਆ ਉਹ ਕਿਹਨੂੰ ਮਿਲਣਾ ਆ। ਤੇ ਇੱਥੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਉਹ ਆ ਕੇ ਇਹ ਯਕੀਨ ਦਿਵਾਉਣ ਨੂੰ ਤਿਆਰ ਨਹੀਂ ਹੈਗਾ ਵੀ ਤੁਹਾਡਾ ਜਿਹੜਾ ਕੋਟਾ ਆ, ਜਿੰਨਾ ਨਵੇਂ ਸ਼ਹਿਰ ਜ਼ਿਲ੍ਹੇ ਨੂੰ ਚਾਹੀਦਾ ਹੈ, ਉਹ ਪੂਰਾ ਕੀਤਾ ਜਾਊਗਾ। ਦੂਜੇ ਪਾਸੇ ਜੇ ਜਿਹੜੇ ਇੱਥੇ ਰਾਜਨੀਤਿਕ ਲੋਕ ਬੈਠੇ ਆ, ਜਿਹੜੇ ਜ਼ਿਲ੍ਹੇ ਨੂੰ ਕਹਿੰਦੇ ਆ ਵੀ ਅਸੀਂ ਜ਼ਿਲ੍ਹੇ ਦੇ ਇੰਚਾਰਜ ਹੈ, ਉਹਨਾਂ ਦਾ ਵੀ ਕੋਈ ਇਹਦੇ ਪੱਖੀ ਜਵਾਬ ਹੈ ਨਹੀਂ। ਇਸ ਕਰਕੇ ਕਿਸਾਨਾਂ 'ਚ ਫਿਕਰਮੰਦੀ ਦੇ ਕਰਕੇ ਅਸੀਂ ਇੱਥੇ ਕਹਿੰਦੇ ਉਨੀ ਦੇਰ ਤੱਕ ਅਸੀਂ ਕਿੱਦਾਂ ਜਾਈਏ ਛੱਡ ਕੇ, ਜੇ ਸਾਡੀ ਜਿਹੜੀ ਖਾਦ ਹੈ ਇਸ ਜ਼ਿਲ੍ਹੇ ਨੂੰ ਜਿਹੜੀ ਇਹ ਕੋਟਾ ਚਾਹੀਦਾ ਉਹ ਜਾ ਕੇ ਬਾਹਰ ਜਾ ਰਿਹਾ। ਅਸੀਂ ਬਾਹਰ ਦਾ ਵੀ ਜਿਹੜਾ ਪੰਜਾਬ ਦਾ ਕਿਸਾਨ ਹੈ, ਅਸੀਂ ਉਹਨਾਂ ਦੇ ਦੋਖੀ ਨਹੀਂ ਹੈ। ਅਸੀਂ ਕਹਿੰਦੇ ਸਰਕਾਰ ਨੇ ਜਿਹੜੀ ਕਹਿੰਦੀ ਆ ਸਾਢੇ ਪੰਜ ਲੱਖ ਟਨ ਦਾ ਮੈਂ ਇਹ ਜਿਹੜਾ ਕੋਟਾ ਪੂਰਾ ਕਰਨਾ, ਹਜੇ ਸਾਢੇ ਤਿੰਨ ਲੱਖ ਟਨ ਜਿਹੜੀ ਖਾਦ ਹੈ ਉਹੀ ਪਹੁੰਚੀ ਹੈ, ਬਾਕੀ ਜਿਹੜੀ ਦੋ ਲੱਖ ਟਨ ਖਾਦ ਹੈ ਉਹ ਹਜੇ ਆ ਹੀ ਨਹੀਂ ਰਹੀ। ਉਹਦੇ ਲਈ ਕਦੋਂ ਆਣੀ ਹੈ, ਟੈਂਡਰ ਕਦੋਂ ਲੱਗਣਾ ਹੈ, ਉਹ ਜਿਹੜੀਆਂ ਬਹੁਤ ਅਹ, ਗੁੰਝਲਦਾਰ ਜਿਹੜੀ ਹੈਗੀ ਹੈ, ਕਿਉਂਕਿ ਲਗਾਤਾਰ ਜਿਹੜੀ ਹੈ ਬਿਜਾਈ ਹੈ ਸ਼ੁਰੂ ਅੱਜ।